ਅੱਜ ਅ, ਮੈਂ ਔਜਲਾ ਸਾਹਿਬ ਤੇ ਤਮਾਮ ਸਾਰੇ ਸਾਥੀਆਂ ਦੇ ਨਾਲ ਗੁਰੂ ਘਰ ਦੇ ਸਾਂਝੀ ਵਾਰਤਕ ਦਾ ਜਿਹੜੇ ਪ੍ਰਤੀਕ ਹੈ, ਉੱਥੇ ਮੈਂ ਨਤਮਸਤਕ ਹੋਣ ਵਾਸਤੇ ਆਇਆ ਹਾਂ। ਔਰ ਜਿਸ ਪ੍ਰਕਾਰ ਇਹ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ ਮੀਡੀਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ, ਕਿਸ ਪ੍ਰਕਾਰ ਸਾਡੇ ਇਸ ਸ- ਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਈਮੇਲ ਦੇ ਰਾਹੀਂ, ਮੈਨੂੰ ਸ- ਲੱਗਦਾ ਹੈ ਕਿ ਇਹ ਬੜੀ ਦੁਖਦਾਈ ਘਟਨਾ ਹੈ, ਬੜਾ ਦੁਖਦਾਈ ਘਟਨਾਕ੍ਰਮ ਹੈ, ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਹੈ, ਇਹ ਸਭ ਦਾ ਸਾਂਝਾ ਘਰ ਹੈ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਔਰ ਇੱਥੇ ਆ ਕੇ ਸਭ ਦੀਆਂ, ਨਾ ਕੇਵਲ ਸਿੱਖਾਂ ਦੀਆਂ, ਹਰ ਵਿਅਕਤੀ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਅਰਦਾਸਾਂ ਪੂਰੀਆਂ ਹੁੰਦੀਆਂ। ਇਸ ਘਰ ਤੇ ਜਦੋਂ ਬੰਦਾ ਆਉਂਦਾ ਹੈ ਤੇ ਉੱਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਹੈ। ਉਸ ਘਰ ਦੇ ਵਾਸਤੇ ਬੜੇ ਬੜੇ ਇੱਥੇ ਹਮਲੇ ਹੋਏ, ਬੜੀਆਂ ਬੜੀਆਂ ਘਟਨਾਕ੍ਰਮ ਹੋਏ, ਬੜੀਆਂ ਬੜੀਆਂ ਅਹ, ਤਾਕਤਾਂ ਇੱਧਰ ਉੱਧਰ, ਮਾੜੇ ਹਾਲਾਤ ਰਹੇ ਪੰਜਾਬ ਦੇ, ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ, ਆਪਣੀਆਂ ਪਾਰਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ, ਹਰ ਆਪਣੀਆਂ ਧਰਮ ਹੋਰ ਪਾਸ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ ਕੀਤੀ। ਸੋ ਇਹ ਜਿਹੜੀ ਈਮੇਲ ਆ ਰਹੀ ਹੈ, ਮੈਨੂੰ ਮੈਂ ਸ਼ਰਮਿੰਦਾ ਹਾਂ, ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹੈ, ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਸ ਆ ਰਹੀਆਂ, ਉਹਨਾਂ ਬਾਰੇ ਹਜੇ ਕੋਈ ਕੋਗਨੀਜੈਂਸ ਨਹੀਂ ਲਿਆ, ਯਾਨੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾ ਤਾਂ ਸਰਕਾਰ ਦਾ ਅ, ਦੋ ਦਿਨ ਸੈਸ਼ਨ ਚੱਲਿਆ, ਤਿੰਨ ਦਿਨ, ਉਹਦੇ ਵਿੱਚ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ, ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਣੀ ਕੀਤੀ, ਕਿਉਂਕਿ ਇਹ ਕੋਈ ਛੋਟਾ ਸਥਾਨ ਤਾਂ ਨਹੀਂ ਹੈ। ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਰੋਜ਼ਾਨਾ ਹੁੰਦੇ ਹੈ, ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ। ਤੇ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ, ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕਿ ਈਮੇਲ ਦੁਬਾਰਾ ਆਈ ਹੈ, ਉਹਦੇ ਚ ਉਹਨੇ ਈਮੇਲ ਜਿਹਨੇ ਲਿਖੀ, ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ। ਇਹਦਾ ਮਤਲਬ ਤੁਸੀਂ ਦੇਖੋ ਕਿੰਨਾ ਸ਼ਾਤਰ ਆਦਮੀ ਹੋਏਗਾ। ਮੈਂ ਤੇ ਔਜਲਾ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜਾ ਬੰਦਾ ਹਜੇ ਤੱਕ ਪੰਜਾਬ ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ, ਇਸ ਸਥਾਨ ਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਹੈ, ਮੈਂ ਸਮਝਦਾ ਕਿ ਉਹਦੇ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ। ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿੰਦਾ ਕਿ ਦੋਨੋਂ ਸਰਕਾਰਾਂ, ਕਿਉਂਕਿ ਇੱਥੇ ਆਈਬੀ ਦੇ ਲੋਕ ਵੀ ਨੇ ਪੰਜਾਬ ਦੇ ਅੰਦਰ, ਇੰਟੈਲੀਜੈਂਸ ਬਿਊਰੋ ਜਿਹਨੂੰ ਸਿੱਧੀ ਸਿੱਧੀ ਗ੍ਰਹਿ ਮੰਤਰੀ ਡੀਲ ਕਰਦੇ ਨੇ, ਇੱਥੇ ਆਫਿਸਿਸ ਐਨਆਈਏ ਦੇ ਵੀ ਨੇ ਔਰ ਪੰਜਾਬ ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤੱਕ ਔਰ ਸਾਈਬਰ ਵਿੰਗ ਹੈਗਾ, ਉਹਦੇ ਏਡੀਜੀਪੀ ਲਾਏ ਜਾਂਦੇ ਨੇ। ਲੇਕਿਨ ਅਫਸੋਸ ਦੀ ਗੱਲ ਹੈਗੀ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ। ਮੈਂ ਹੁਣੇ ਏਡੀਜੀਪੀ ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ, ਅਰਪਿਤ ਸ਼ੁਕਲਾ ਜੀ ਨਾਲ। ਡੀਜੀਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੱਕਿਆ ਔਰ ਮੈਂ ਔਜਲਾ ਸਾਹਿਬ ਨੂੰ, ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲੇ ਹੈਗੀ ਆ, ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ, ਸਟੈਂਡਿੰਗ ਕਮੇਟੀ ਦਾ, ਬਾਈ ਤਰੀਕ ਨੂੰ ਉਹਦੀ ਮੀਟਿੰਗ ਹੈਗੀ ਹੈ ਔਰ ਹੈ ਵੀ ਸਾਈਬਰ ਕ੍ਰਾਈਮ ਤੇ। ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ, ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵੱਧ ਰਿਹਾ, ਬੈਂਕਸ ਦੇ ਲੋਕਾਂ ਨਾਲ, ਸੈਬੀ ਦੇ ਲੋਕਾਂ ਨਾਲ। ਇਹ ਮੈਂ ਬਾਈ ਤਰੀਕ ਨੂੰ ਔਜਲਾ ਸਾਹਿਬ ਤੋਂ ਜਿਹੜੀ ਕੋਲੇ ਚਿੱਠੀ ਆ, ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ, ਇਹਨੂੰ ਇਮੀਡੀਏਟਲੀ ਸਾਨੂੰ ਭਾਲੋ ਕਿ ਇਹ ਕੌਣ ਬੰਦਾ ਸਾਨੂੰ ਧਮਕੀ ਭਰੇ ਖੱਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ। ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੈਨਿਓਰ ਹੈਗਾ, ਉਹਦੇ ਬਾਰੇ ਵੀ ਮੈਂ ਮੈਨੇਜਰ ਸਾਹਿਬ ਨੂੰ ਉਹਦਾ ਨਾਮ ਦੱਸ ਕੇ ਆਇਆ ਕਿ ਤੁਸੀਂ ਉਹਦੇ ਨਾਲ ਇੱਕ ਸੰਪਰਕ ਕਰੋ ਤਾਂ ਜੋ, ਔਰ ਉਹ ਲਾਅ ਐਂਡ ਆਰਡਰ ਡੀਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਜੇ ਤੁਹਾਡੇ ਕੋਲੇ ਉਹ ਟੂਲਸ ਨਹੀਂ ਹੈ ਅਵੇਲੇਬਲ ਜਾਂ ਤੁਹਾਡੇ ਕੋਲੇ ਟੈਕਨੀਕਲ ਬੰਦੇ ਨਹੀਂ ਹੈ ਉਹ, ਵੈਸੇ ਤਾਂ ਇਹ ਨਲਾਇਕੀ ਹੈ ਪੰਜਾਬ ਦੀ ਸਰਕਾਰ ਦੀ ਕਿ ਸਾਈਬਰ ਕ੍ਰਾਈਮ ਦਿਨ ਬ ਦਿਨ ਵੱਧ ਰਿਹਾ, ਇਹਨਾਂ ਕੋਲੇ ਟੈਕਨੀਕਲਸ ਬੰਦੇ ਹੀ ਹੈ ਨਹੀਂਗੇ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਉਹ ਪ੍ਰਾਈਵੇਟ ਇੰਟਰਪ੍ਰੈਨਿਓਰ ਨਾਲ ਗੱਲਬਾਤ ਕਰਕੇ ਇਹਦਾ ਜਲਦ ਤੋਂ ਜਲਦ ਮਸਲਾ ਹੱਲ ਹੋਣਾ ਚਾਹੀਦਾ। ਹੋ ਸਕਦਾ ਕੋਈ ਬੇਵਕੂਫ ਹੋਵੇ, ਹੋ ਸਕਦਾ ਕੋਈ ਅਗਿਆਨੀ ਹੋਵੇ, ਹੋ ਸਕਦਾ ਕੋਈ ਨਸ਼ੇੜੀ ਹੋਵੇ, ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟ ਵੀ ਹੋਵੇ। ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ, ਓਨਾ ਚਿਰ ਕੀ ਕਹਿ ਸਕਦੇ ਹਾਂ? ਸੋ ਆਸ ਕਰਦਾ ਹੁਣੇ ਹੁਣੇ ਸਰਕਾਰ ਦੇ ਨੁਮਾਇੰਦੇ ਵੀ ਅੰਦਰ ਪਹੁੰਚੇ। ਇਹ ਤੋਂ ਪਹਿਲਾਂ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੇ ਕੋਲੇ ਪਿਛਲੇ ਛੇ ਦਿਨ ਤੋਂ ਨਹੀਂ ਪਹੁੰਚਿਆ। ਤੇ ਔਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ, ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ, ਮੈਨੂੰ ਸੱਦਿਆ, ਆਸੇ-ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟੇਰੀਅਨਸ ਨਾਲ ਗੱਲ ਕੀਤੀ ਹੈ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪਦੀ ਸੇਵਾ ਨਿਭਾਉਣੀ ਚਾਹੀਦੀ ਹੈ, ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਖੜੇ ਹਾਂ। ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ, ਇਸ ਸ਼ਰਾਰਤੀ ਅਨਸਰ ਦਾ ਜਾਂ ਜੋ ਵੀ ਉਹ ਵਿਅਕਤੀ ਹੈ, ਉਹਦਾ ਰੌਲਾ ਪਾਵਾਂਗੇ ਔਰ ਪੜਤਾਲ ਕਰਾਂਗੇ।
ਵੜਿੰਗ ਜੀ, ਅੱਜ ਬੀਜੇਪੀ ਦੇ ਲੀਡਰ ਆਏ ਸੀ, ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਸਾਨੂੰ ਕਹੇਗੀ ਤੇ ਅਸੀਂ ਹੈਲਪ ਕਰਨ ਨੂੰ ਤਿਆਰ ਆ। ਕੀ ਇਸ ਮਾਮਲੇ ਕਹਿਣ ਦੀ ਲੋੜ ਹੈਗੀ ਸਮੇਂ?
ਦੱਸੋ, ਮੈਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਤੁਸੀਂ ਈਡੀ ਜਿੱਥੇ ਮਰਜ਼ੀ ਭੇਜ ਦਿੰਦੇ ਹੋ, ਤੁਸੀਂ ਜਿੱਥੇ ਮਰਜ਼ੀ ਸੀਬੀਆਈ ਭੇਜ ਦਿੰਦੇ ਹੋ, ਜਿੱਥੇ ਮਰਜ਼ੀ ਤੁਸੀਂ ਆਪਣੀ ਐਨਆਈਏ ਦੇ ਲੋਕ ਭੇਜ ਦਿੰਦੇ ਹੋ, ਜਿੱਥੇ ਮਰਜ਼ੀ ਸੀਬੀਆਈ ਜਾ ਸਕਦੀ ਹੈ, ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕ੍ਰਾਈਮ ਦਾ ਇਹ ਮਸਲਾ ਹੈਗਾ, ਸਿੱਧੀਆਂ ਜਾ ਕੇ ਫੜ ਸਕਦੀਆਂ। ਔਰ ਖਾਸ ਕਰਕੇ ਹਰਮੰਦਰ ਸਾਹਿਬ ਦਾ ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਦੋਨਾਂ ਸਰਕਾਰਾਂ ਇਹਦੇ 'ਚ ਜ਼ਿੰਮੇਦਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ। ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਨਹੀਂ ਦੇਣੀ। ਦੋਸਤੋ, ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰੋਰਿਜ਼ਮ ਹੈ ਪੰਜਾਬ ਦੇ ਵਿੱਚ, ਸਿੱਧੀ ਐਨਆਈਏ ਬੰਦਾ ਚੱਕ ਕੇ ਲੈ ਜਾਂਦੀ ਹੈ, ਸਿੱਧੀ ਬਾਰਡਰ ਸਿਕਿਉਰਿਟੀ ਫੋਰਸਸ ਦਾ ਪੰਜਾਹ ਕਿਲੋਮੀਟਰ ਰਹਿੰਦੀ ਹੈ। ਸੋ ਗੱਲ ਬੀਜੇਪੀ ਵਾਲੇ ਰੈਲੇਵੈਂਟ ਕਰਨ ਜਿਹੜੀ ਗੱਲ ਬਣਦੀ ਹੈ। ਇਸ ਥਾਂ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹੋ ਜਿਹੇ ਮਸਲੇ, because cyber crime ਹੈ, ਇੰਟਰਨੈਸ਼ਨਲ ਲੈਵਲ ਤੋਂ ਸਾਈਬਰ ਕ੍ਰਾਈਮ ਹੈ, ਕਿੱਥੋਂ ਹੋ ਰਿਹਾ, ਉਹਦੇ ਤੇ ਤਾਂ ਕੋਗਨੀਜੈਂਸ ਲੈਣਾ ਹੈ ਕਿਸ ਪ੍ਰਕਾਰ ਦੀ। ਪਰ ਸ਼ਰਮ ਮੈਨੂੰ ਇਸ ਗੱਲ ਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਮੁੱਦੇ ਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ, ਔਰ ਕਿਉਂ ਤਮਾਸ਼ਾ। ਕਈ ਵਾਰੀ ਵਾਰੀ ਤਾਂ ਮੈਨੂੰ ਇਹ ਲੱਗਦਾ ਕਿ ਇਹ ਕੋਈ ਵੱਡੀ ਸਾਜ਼ਿਸ਼ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਆ ਕਈ ਵਾਰੀ, ਪਰ ਇਹ ਸਮਾਂ ਆਉਣ ਤੇ ਜ਼ਿਆਦਾ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦੇ ਇਹਦੇ ਪਿੱਛੇ ਹੱਥ ਹੈਗਾ। ਸੋ ਇਹ ਵੱਡੀ ਸਾਜ਼ਿਸ਼ ਦਾ ਵੀ ਪੰਜਾਬ ਸ਼ਿਕਾਰ ਇਹੋ ਜਿਹੀਆਂ ਘਟਨਾ ਕਰਨ ਤੋਂ ਸ਼ਿਕਾਰ ਹੁੰਦਾ ਨਜ਼ਰ ਆਉਂਦਾ ਮੈਨੂੰ ਕਦੇ।